ਨਮਸਕਾਰ ਔਰ ਸਤਿ ਸ਼੍ਰੀ ਅਕਾਲ। ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਮੈਡਮ ਐਮਸੀ ਨੇ ਤੇ ਨਾਲ ਨਾਲ ਜ਼ਿਲ੍ਹਾ ਪ੍ਰਧਾਨ ਵੀ ਨੇ, ਤੇ ਉਹ ਆਪਦਾ ਜੋ ਉਹਨਾਂ ਨੂੰ ਅਹੁਦੇ ਮਿਲੇ ਨੇ, ਉਹਨਾਂ ਦਾ ਤਾਂ ਪੂਰਾ ਉਹ ਕੰਮ ਕਰ ਹੀ ਰਹੇ ਨੇ ਆਮ ਆਦਮੀ ਪਾਰਟੀ ਦਾ, ਤੇ ਨਾਲ ਇੱਕ ਸੁਸਾਇਟੀ ਰਨ ਕਰ ਰਹੇ ਆ, Doctor B D Sachdeva Memorial Welfare Society, ਜੋ ਸਾਡੀ ਸੁਸਾਇਟੀ ਜੋ ਮੇਰੇ ਪਿਤਾ ਜੀ ਦੇ ਨਾਮ ਤੋਂ ਰਨ ਕਰ ਰਹੇ ਆ ਤੇ ਉਹਨਾਂ ਦੇ ਨਾਮ ਤੋਂ ਬਣੀ ਹੋਈ ਹੈ। ਤੇ ਅੱਜ ਅਸੀਂ ਸਾਡੇ ਕੋਲ ਨੌਜਵਾਨ ਆਏ ਨੇ, ਜੋ ਕਿ ਨੌਜਵਾਨ ਦੇਸ਼ ਦਾ ਭਵਿੱਖ ਨੇ, ਜੋ ਕਿ ਦੇਸ਼ ਦਾ ਨੌਜਵਾਨ ਭਵਿੱਖ ਨੇ ਤੇ ਸਾਡੇ ਦੇਸ਼ ਦਾ, ਉਹਨਾਂ ਵਾਸਤੇ ਸਾਡੇ ਵੱਲੋਂ ਜੋ ਕਿ ਛੋਟਾ ਉਪਰਾਲਾ ਕੀਤਾ ਜਾਂਦਾ ਹੈ। ਤੇ ਅੱਜ ਉਹਨਾਂ ਵਾਸਤੇ ਅ, ਵਾਲੀਬਾਲ ਦੀ ਕਿੱਟ, ਕ੍ਰਿਕਟ ਦੀ ਕਿੱਟ ਤੇ ਨਾਲ ਬੈਟ ਮੁਹੱਈਆ ਕਰਾਏ ਗਏ ਨੇ। ਤੇ ਸਾਡਾ ਇੱਕੋ ਹੀ ਟੀਚਾ ਹੈ, ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਲਾਉਣਾ ਤੇ ਨਸ਼ੇ ਤੋਂ ਦੂਰ ਕਰਨਾ। ਜੋ ਸਾਡੇ ਵੱਲੋਂ ਹੁੰਦਾ ਹੈ, ਉਹ ਅਸੀਂ ਆਪਦੇ ਵੱਲੋਂ ਕਰ ਰਹੇ ਹਾਂ। ਤੇ ਜੋ ਹੋਰ ਵੀ ਇਹਨਾਂ ਨੂੰ ਕੋਈ ਕਿਸੇ ਚੀਜ਼ ਦੀ ਡਿਮਾਂਡ ਹੋਏਗੀ, ਉਹ ਸਾਡੇ ਨਾਲ ਆ ਕੇ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ 'ਤੇ ਕੰਟੈਕਟ ਕਰ ਸਕਦੇ ਨੇ, ਜਾਂ ਸਾਡਾ ਆਫਿਸ ਹੈ ਸਲੇਮ ਸ਼ਾਹ ਰੋਡ, ਨਵਜੀਵਨ ਹਸਪੀਟਲ ਦੇ ਨਾਲ ਤੇ ਤਵਨ ਡੈਰੀ ਦੇ ਬਿਲਕੁਲ ਪੂਜਾ ਲੂਥਰਾ ਸਚਦੇਵਾ ਜੀ ਦਾ ਆਫਿਸ ਹੈ, ਉੱਥੇ ਆ ਕੇ ਸਾਡੇ ਨਾਲ ਮਿਲ ਸਕਦੇ ਨੇ। ਤੇ ਇੱਕੋ ਹੀ ਟੀਚਾ ਹੈ, ਬਸ ਇੱਕੋ ਹੀ ਟੀਚਾ ਹੈ, ਵੱਧ ਤੋਂ ਵੱਧ ਲੋਕਾਂ ਨੂੰ ਖੇਡਾਂ ਵੱਲ ਜੋੜਨਾ ਔਰ ਨਸ਼ੇ ਤੋਂ ਦੂਰ ਕਰਨਾ, ਕਿ ਜਿਹਨੂੰ ਆਪਾਂ ਨਸ਼ੇ ਤੋਂ ਬਚਾ ਲੈਂਦੇ ਹਾਂ ਤੇ ਬਸ ਉਹਦੇ ਨਾਲ ਉਹਦਾ ਪੂਰਾ ਪਰਿਵਾਰ ਤੇ ਉਹਦੇ ਨਾਲ ਸਾਰੇ ਰਿਸ਼ਤੇਦਾਰ ਜੋ ਜੁੜੇ ਹੁੰਦੇ ਨੇ, ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਅ, ਕਾਫੀ ਬਲ ਮਿਲਦਾ ਹੈ ਕਿ ਸਾਡਾ ਬੇਟਾ ਅ, ਇਸ ਗ੍ਰਿਫਤ ਚੋਂ ਬਾਹਰ ਆ ਗਿਆ, ਤੇ ਅਸੀਂ ਵੀ ਆਪਦੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦੇ ਹਾਂ ਤੇ ਕਿਸੇ ਨਾਲ ਕੋਈ ਭਲਾ ਹੋ ਸਕੇ ਸਾਡੇ ਵੱਲੋਂ। ਧੰਨਵਾਦ ਜੀ।